ਇਸ ਸਮੇਂ ਅਸੀਂ ਭਵਾਨੀਗੜ੍ਹ ਦੇ ਨੇੜੇ ਪਿੰਡ ਆਲੋਅਰਖ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਆ, ਜਿਸ ਦਾ ਕਿ ਇਤਿਹਾਸ ਤੁਹਾਨੂੰ ਦੱਸ ਦਈਏ ਕਿ ਜਿੱਥੇ ਅ, ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਅ, ਸਤਾਰਾਂ ਸੌ ਬਾਈ ਸੰਮਤ ਨੂੰ ਇੱਥੇ ਜਿਹੜਾ ਅ, ਕੱਤਕ ਦੇ ਮਹੀਨੇ ਦੇ ਵਿੱਚ ਜਿਹੜੇ ਆਪਣੇ ਚਰਨ ਪਾਏ ਸੀਗੇ, ਜਿਸ ਤੋਂ ਬਾਅਦ ਅ, ਜਿਹੜਾ ਦੂਸਰਾ ਇਤਿਹਾਸ ਆ ਉਹ ਇਹਦੇ ਨਾਲ ਜੁੜਦਾ ਹੈ ਕਿ ਜਿਹੜਾ ਇਤਿਹਾਸ ਦੇ ਵਿੱਚ ਦੀਵਾਨ ਟੋਡਰਮੱਲ ਦੀ ਜਿਹੜੀ ਇਹ ਜਗ੍ਹਾ ਸੀਗੀ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜਦੋਂ ਅ, ਜਿਹੜੇ ਛੋਟੇ ਸਾਹਿਬਜ਼ਾਦੇ ਨੇ ਜਿਨ੍ਹਾਂ ਨੂੰ ਸਰਹੰਦ ਦੇ ਵਿੱਚ ਅ, ਸ਼ਹੀਦ ਕਰ ਦਿੱਤਾ ਜਾਂਦਾ ਗਾ, ਤਾਂ ਜਿਹੜੇ ਉਹਨਾਂ ਦੇ ਅਸਥ ਸੀਗੇ ਤਾਂ ਉਹ ਇੱਥੇ ਅ, ਲਿਆਂਦੇ ਗਏ ਸੀਗੇ। ਤਾਂ ਇੱਥੇ ਅ, ਲੰਮੇ ਸਮੇਂ ਤੋਂ ਜਿਹੜਾ ਲੋਕ ਵੱਡੀ ਗਿਣਤੀ ਦੇ ਵਿੱਚ ਆਪਣੀ ਸ਼ਰਧਾ ਦੇ ਨਾਲ ਇੱਥੇ ਆਉਂਦੇ ਨੇਗੇ। ਤਾਂ ਇੱਥੇ ਜਿਹੜੇ ਪ੍ਰਧਾਨ ਨੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ, ਇਤਿਹਾਸ ਜਾਣਾਂਗੇ। ਕੀ ਨਾਮ ਹੈ ਜੀ ਆਪਣਾ?
ਗੁਰਦਿੱਤ ਸਿੰਘ ਆ ਜੀ।
ਹਾਂ, ਗੁਰਦਿੱਤ ਸਿੰਘ ਜੀ, ਕੀ ਇਤਿਹਾਸ ਹੈ ਜੇ ਪੂਰੀ ਅ, ਜਾਣਕਾਰੀ ਦੀ ਗੱਲ ਕਰੀਏ ਤਾਂ ਕਿਵੇਂ ਜਿਹੜੀ ਇਹ ਜ਼ਮੀਨ ਸੀਗੀ, ਕਿਸ ਦੀ ਜ਼ਮੀਨ ਸੀਗੀ, ਕਿਵੇਂ ਇਹ ਅੱਜ ਇੱਕ ਵੱਡਾ ਇਤਿਹਾਸਿਕ ਗੁਰਦੁਆਰਾ ਜਿਹੜਾ ਪੂਰੀ ਦੁਨੀਆ 'ਚ ਜਾਣਿਆ ਜਾਂਦਾ ਹੈ, ਪੂਰੀ ਦੁਨੀਆ 'ਚ ਲੋਕ ਇੱਥੇ ਆਉਂਦੇ ਨੇਗੇ?
ਇਹ ਜ਼ਮੀਨ ਟੋਡਰਮੱਲ ਦੀ ਸੀ ਜੀ, ਜਿਹੜਾ ਮਸ਼ਹੂਰ ਟੋਡਰਮੱਲ ਹੋਇਆ ਫਤਿਹਗੜ੍ਹ ਸਾਹਿਬ ਵਿਖੇ, ਜਿਨ੍ਹਾਂ ਨੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦਾ ਮੋਹਰਾਂ ਖੜੀਆਂ ਕਰਕੇ ਸੰਸਕਾਰ ਕੀਤਾ ਸੀ ਅਤੇ ਸੰਸਕਾਰ ਤੋਂ ਬਾਅਦ ਜਿਹੜੇ ਅਸਤ ਸੀ ਉਹ ਦੀਵਾਨ ਟੋਡਰਮੱਲ ਦੇ ਨਾਲ ਇੱਕ ਭਾਈ ਜੋਧ ਸਿੰਘ ਹੋਏ ਨੇ ਹੋਰ ਸੀ ਐਸੇ ਪਿੰਡ ਦੇ, ਤੇ ਉਹਨਾਂ ਨੂੰ ਦੇ ਕੇ ਇੱਥੇ ਭੇਜਿਆ ਸੀ।
ਹੂੰ।
ਉਹ ਅਸਤ ਉੱਨੀ ਸੌ ਇਕਾਨਵੇਂ ਦੇ ਵਿੱਚ ਬਾਕਾਇਦਾ ਇਸ ਸਥਾਨ ਤੋਂ ਥੜਾ ਸਾਹਿਬ ਦੇ ਥੱਲੋਂ ਮਿਲੇ ਨੇ। ਤੇ ਉਹ ਅਸਤ ਸੀ, ਅਸਤ ਥੋੜ੍ਹੇ ਹੀ ਸੀ ਉਹ, ਜਿਵੇਂ ਆਪਾਂ ਫੁੱਲ ਚੁੱਕਦੇ ਹਾਂ ਅੰਗੀਠੇ ਦੇ, ਥੋੜ੍ਹੇ ਹੀ ਹੁੰਦੇ ਨੇ ਉਹ ਤਕਰੀਬਨ। ਪਰ ਇਹ ਜਾਣੀ ਦੀ ਬੱਚੇ ਜਿਵੇਂ ਸੱਤ ਤੇ ਨੌ ਸਾਲ ਦੇ ਬੱਚੇ ਸੀ, ਬੱਚਿਆਂ ਦੇ ਕਿੱਡੇ ਕਿੱਡੇ ਅਸਤ ਹੋਣਗੇ ਛੋਟੇ ਛੋਟੇ ਜਿਹੇ। ਮਾਤਾ ਗੁਜਰ ਕੌਰ ਜੀ ਦੇ ਸੀ ਜਾਂ ਤੇ ਬਾਕੀ ਦਾ ਜਿਹੜਾ ਸਾਰਾ ਅੰਗੀਠਾ ਸੀ ਉਹ ਉੱਥੇ ਹੀ ਸਾਂਭਿਆ ਹੋਇਆ ਉੱਥੇ ਗਾਗਰ ਦੇ ਵਿੱਚ। ਇੱਕ ਮੈਂ ਸ਼ੁਰੂ ਤੋਂ ਦੱਸਾਂ ਵੀ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਪਹਿਲੀ ਵੱਡੀ ਯਾਤਰਾ ਕੀਤੀ ਆ ਨਾ, ਜਦੋਂ ਅਸਾਮ ਨੂੰ ਗਏ ਨੇ ਸੱਚੇ ਪਾਤਸ਼ਾਹ ਜੀ, ਪਟਨਾ ਸਾਹਿਬ ਜੀ, ਅਗਲੇ ਸਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਉਹ ਉਹ ਯਾਤਰਾ ਦੇ ਵਿੱਚ ਇੱਥੇ ਆਏ ਸੀ। ਇੱਥੇ ਜਿਹੜੇ ਨਿੰਮ ਦੇ ਥੱਲੇ ਜਿਹੜੇ ਆਸਣ ਲਾਇਆ ਸੱਚੇ ਪਾਤਸ਼ਾਹ ਨੇ, ਉਹ ਉੱਥੇ ਉਹ ਨਿੰਮ ਦੇ ਪੱਤੇ ਮਿੱਠੇ ਹੋ ਗਏ ਸੀ। ਇਹ ਗੱਲ ਜਾਣੀ ਦੀ ਸੀਨੇ ਸੀਨੇ ਚੱਲ ਰਹੀ ਹੈ ਤੇ ਸਾਡੇ ਬਜ਼ੁਰਗਾਂ ਦੇ ਬਜ਼ੁਰਗ ਮਤਲਬ ਦੱਸਿਆ ਕਰਦੇ ਸੀ ਅੱਗੇ ਦੀ ਅੱਗੇ, ਹਾਂਜੀ ਹਾਂ, ਜ਼ਬਾਨੀ ਦੱਸਦੇ ਹੁੰਦੇ ਸੀ।
ਹੂੰ ਦੱਸਦੇ ਅੱਗੇ ਦੀ ਅੱਗੇ, ਜਿਵੇਂ ਕਹਾਣੀਆਂ ਦੇ ਰੂਪ ਦੇ ਵਿੱਚ। ਹੂੰ
ਤੇ ਉਦੋਂ ਬਾਅਦ ਇਤਿਹਾਸਕਾਰ ਵੀ ਕਾਫੀ ਆਏ, ਉਹਨਾਂ ਨੇ ਵੀ ਆਪਣੇ ਆਪਣੇ ਅਨੁਸਾਰ ਵੀ ਇੱਥੇ ਜ਼ਿਕਰ ਕੀਤਾ। ਇੱਥੇ ਜਿਹੜੇ ਸ਼ਰਧਾਲੂ ਉਸ ਸਮੇਂ ਗ੍ਰੰਥੀ ਸੀ, ਤਕਰੀਬਨ ਉੱਨੀ ਸੌਵੀਂ ਸਦੀ ਦੇ ਵਿੱਚ, ਉੱਨੀ ਸੌ ਤਿੰਨ ਕੁ ਦੇ ਵਿੱਚ ਆਏ ਸੀ ਬਾਬਾ ਰਾਮ ਸਿੰਘ, ਉਹਨਾਂ ਨੇ ਵੀ ਇੱਕ ਆਪਣਾ ਹੱਥ ਲਿਖਤ ਖਰੜਾ ਤਿਆਰ ਕੀਤਾ ਸੀ। ਤੇ ਉਹ ਹੱਥ ਲਿਖਤ ਖਰੜਾ ਇੱਥੋਂ ਕੋਈ ਮਤਲਬ ਉਹਨਾਂ ਨੇ ਯੂਨੀ ਪੰਜਾਬੀ ਯੂਨੀਵਰਸਿਟੀ ਪਹੁੰਚਾਤਾ ਪਟਿਆਲੇ। ਹੁਣ ਉਹ ਮਿਲਿਆ ਨਹੀਂ ਸਾਨੂੰ, ਕੋਸ਼ਿਸ਼ ਅਸੀਂ ਕਰਦੇ ਹਾਂ ਵੀ ਜੇ ਜਿਹੜਾ ਉਹ ਹੱਥ ਲਿਖਤ ਖਰੜਾ ਸਾਨੂੰ ਮਿਲ ਜਾਵੇ। ਇੱਕ ਪੋਹ ਦੀਆਂ ਰਾਤਾਂ ਕਿਤਾਬ ਆ, ਭਾਈ ਸੁਰਿੰਦਰ ਸਿੰਘ ਖਾਲਸਾ ਖਜੂਰਲਾ, ਉਹਨਾਂ ਨੇ ਲਿਖੀ ਹੋਈ ਆ ਉਹ ਕਿਤਾਬ, ਉਹਦੇ ਵਿੱਚ ਜ਼ਿਕਰ ਆਉਂਦਾ ਏ ਕਿ ਇੱਕ ਹੱਥ ਲਿਖਤ ਖਰੜਾ ਜਿਹੜਾ ਉਹਨਾਂ ਨੇ ਲਿਖਿਆ ਸੀ ਵੀ ਉਹ ਉੱਥੇ ਯੂਨੀਵਰਸਿਟੀ 'ਚ ਪਿਆ ਏ, ਉਹ ਕੋਸ਼ਿਸ਼ ਕਰਾਂਗੇ ਅਸੀਂ। ਤੇ ਇੱਥੇ ਇੱਕ ਤਰ੍ਹਾਂ ਤਰ੍ਹਾਂ ਦੇ ਕੌਤਕ ਵਰਤਦੇ ਨੇ। ਬਾਕੀ ਜਦੋਂ ਹੁਣ ਉੱਨੀ ਸੌ ਸੱਠ ਪੈਂਹਠ ਦੇ ਵਿੱਚ ਇੱਕ ਐਸਾ ਕੌਤਕ ਵਰਤਿਆ ਕਿ ਜਿਵੇਂ ਰਾਤ ਨੂੰ ਇੱਥੇ ਜਿਹੜੇ ਰਾਮ ਸਿੰਘ ਗ੍ਰੰਥੀ ਹੁੰਦੇ ਸੀ, ਉੱਨੀ ਸੌ ਸੱਠ ਵਿੱਚ ਆਏ ਸੀ ਉਹ ਗ੍ਰੰਥੀ, ਉਹ ਉਹਨਾਂ ਨੂੰ ਦਰਸ਼ਨ ਹੋਏ ਮਾਤਾ ਗੁਜਰ ਕੌਰ ਜੀ ਜਿਵੇਂ ਤੁਰੇ ਆਉਂਦੇ ਨੇ, ਤੇ ਇੱਧਰਲੇ ਪਾਸੇ ਜਿਵੇਂ ਬਾਬਾ ਜ਼ੋਰਾਵਰ ਸਿੰਘ ਜੀ ਹੁੰਦੇ ਹੋਣੇ, ਤੇ ਇੱਧਰਲੇ ਪਾਸੇ ਬਾਬਾ ਫਤਿਹ ਸਿੰਘ ਜੀ ਜਿਵੇਂ ਦੋਏ ਹੱਥਾਂ ਨਾਲ ਤੁਰੇ ਆਉਂਦੇ ਨੇ ਬੱਚੇ। ਤੇ ਉਹ ਬਾਕਾਇਦਾ ਪੈੜਾਂ ਨਾ ਤੜਕੇ ਨੂੰ ਜਦੋਂ ਦੇਖਿਆ ਦਿਨ ਚੜ੍ਹੇ ਸੰਗਤਾਂ ਨੇ, ਉਹ ਬਾਕਾਇਦਾ ਪੈੜਾਂ ਉੱਕਰੀਆਂ ਪਈਆਂ ਸੀ ਫਰਸ਼ ਦੇ ਵਿੱਚ, ਜਿਹੜਾ ਸੀਮੈਂਟਡ ਆਪਾਂ ਫਰਸ਼ ਅੱਗੇ ਲਾਉਂਦੇ ਹੁੰਦੇ ਸੀ ਉਹਦੇ ਵਿੱਚ, ਤਾਂ ਉਹ ਪੈੜਾਂ ਉਸ ਸਮੇਂ ਤਾਂ ਢੱਕਤੀਆਂ, ਪਰ ਜਦੋਂ ਉੱਨੀ ਸੌ ਇਕਾਨਵੇਂ ਦੇ ਵਿੱਚ ਇੱਥੇ ਕਾਰ ਸੇਵਾ ਲੱਗੀ, ਉਹ ਪੈੜਾਂ ਕਾਰ ਸੇਵਾ ਦੇ ਵਿੱਚ ਟੁੱਟ ਗਈਆਂ। ਕੁਦਰਤੀ ਉਹ ਇੱਕ ਪੈੜ ਜਿੱਥੇ ਘਾਣ ਲੱਗਿਆ ਸੀ ਉਹਦਾ ਉਹ ਇਸ ਤਰ੍ਹਾਂ ਸਣੇ ਹੀ ਪੈੜ ਦੇ ਉਖੜ ਗਿਆ ਉਹ ਪੱਥਰ। ਉਹ ਪੱਥਰ ਨੂੰ ਕਿਸੇ ਸ਼ਰਧਾਵਾਨ ਨੇ ਇੱਕ ਪਾਸੇ ਧਰਤਾ, ਉਹ ਉਹੀ ਪੱਥਰ ਅੱਜ ਤੱਕ ਸਾਂਭਿਆ ਹੋਇਆ, ਉਹਦੇ ਤੇ ਇਹ ਮਾਤਾ ਸਾਹਿਬ ਦੀ ਪਰਤੱਖ ਪੈੜ ਉੱਕਰੀ ਹੋਈ ਆ। ਇੱਕ ਇੱਥੇ ਹੋਰ ਕੌਤਕ ਜਿਹੜਾ ਸਮੇਂ-ਸਮੇਂ ਤੇ ਵਰਤਦੇ ਨੇ, ਕੌਤਕ ਵਰਤਿਆ, ਜਿਵੇਂ ਇੱਥੇ ਸਾਹਮਣੇ ਆਪਾਂ ਇੱਧਰ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਆਸਣ ਆ ਸਾਹਮਣੇ, ਇਸ ਦੇ ਸਾਹਮਣੇ ਬਿਲਕੁਲ ਇਸ ਸਥਾਨ ਤੋਂ ਉਹ ਜਿੱਥੇ ਉਹ ਓਟਾ ਏ, ਓਟੇ ਦੇ ਲਵੋਂ ਓਟੇ ਤੋਂ ਇਹ ਜਦੋਂ ਸਰੋਵਰ ਪੱਟਿਆ ਸੀ ਨਾ, ਕੱਚਾ ਸਰੋਵਰ ਪੱਟਿਆ ਜਦੋਂ ਸੱਤ ਅੱਠ ਫੁੱਟ, ਤਾਂ ਦੂਜੇ ਦਿਨ ਨੂੰ ਪਾਣੀ ਆਪਣੇ ਆਪ ਸਾਈਡ ਤੋਂ ਰਸਣ ਲੱਗ ਗਿਆ। ਹੇਠਲਾ ਪਾਣੀ ਜਦੋਂ ਇੱਥੇ ਹੈਗਾ ਤੀ ਇੱਕ ਸੌ ਡੇਢ ਸੌ ਫੁੱਟ ਦੇ ਕਰੀਬ ਸੀ, ਤੇ ਆਲੇ ਦੁਆਲੇ ਦਾ ਜਿੱਥੇ ਖੇਤਾਂ ਨੂੰ ਪਾਣੀ ਲੱਗਦਾ ਸੀ ਉਧਰਲੇ ਪਾਸੇ ਇੱਕ ਤੁਪਕਾ ਵੀ ਨਹੀਂ ਆਇਆ, ਨਾ ਥੱਲੋਂ ਆਇਆ, ਸਿਰਫ ਇੱਧਰੋਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੋਂ ਆਇਆ। ਜਦ ਕਿ ਉਸ ਸਮੇਂ ਇਹ ਮੂਵੀ ਬਣੀ ਹੋਈ ਆ, ਇਹ ਤਕਰੀਬਨ ਇਹ ਬਣੀ ਹੋਈ ਆ ਦੋ ਹਜ਼ਾਰ ਪੰਦਰਾਂ ਸੋਲਾਂ ਦੀ ਦੇ ਵਿੱਚ। ਆਲੋਅਰਖ ਭਰ ਕੇ ਆਪਾਂ ਉਹ ਮੂਵੀ ਵੀ ਨਿਕਲ ਸਕਦੀ ਆ, ਜਾਂ ਮੰਜੀ ਸਾਹਿਬ ਟੀਵੀ ਭਰ ਕੇ ਨਿਕਲ ਸਕਦੀ ਆ ਯੂਟਿਊਬ ਤੋਂ ਵੀ ਉਸ ਸਮੇਂ ਇਸ ਉਹ ਜਲ ਸਾਫ਼ ਦਿਖਾਈ ਦੇ ਰਿਹਾ।
ਬਿਲਕੁਲ, ਮੀਤ ਪ੍ਰਧਾਨ ਵੀ ਸਾਡੇ ਨਾਲ, ਉਹਨਾਂ ਨਾਲ ਵੀ ਗੱਲਬਾਤ ਕਰ ਦਿਆਂਗੇ ਕਿ ਕਿਵੇਂ ਦੇਖਦੇ ਹੋ ਕਿ ਅੱਜ ਵੱਡੇ ਪੱਧਰ ਤੇ ਸੰਗਤਾਂ ਨੇ ਜਿਹੜੀਆਂ ਇੱਥੇ ਪਹੁੰਚੀਆਂ ਨੇਗੀਆਂ ਤਾਂ ਦਰਸ਼ਨ ਕਰਨ ਆਉਂਦੀਆਂ ਨੇਗੀਆਂ, ਤਾਂ ਕੀ ਕੀ ਇਤਿਹਾਸ ਜਿਹੜਾ ਹੋਰ ਇਸ ਗੁਰਦੁਆਰਾ ਦੇ ਨਾਲ ਜੁੜਿਆ ਹੋਇਆ?
ਮੈਂ ਕਿਹਾ ਜੀ ਇੱਥੇ ਜਿਹੜਾ ਸ਼ਰਧਾ ਨਾਲ ਆਉਂਦਾ ਨਾ, ਹੁਣ ਸ਼ਰਧਾ ਨਾਲ ਜੋ ਵੀ ਮਨੋਕਾਮਨਾ ਪੂਰੀ ਕਰਦੀ ਹੈ, ਉਹਦੀ ਸ਼ੁਭ ਕਾਮਨਾਵਾਂ ਪੂਰਨ ਹੁੰਦੀਆਂ ਨੇ ਸੱਚੇ ਪਾਤਸ਼ਾਹ ਦੀ। ਵਾਹਿਗੁਰੂ ਦੀ ਅਪਾਰ ਕਿਰਪਾ ਹੈ, ਜਿਹੜਾ ਵੀ ਆਉਂਦਾ ਉਹਦੇ ਕਾਰਜ ਰਾਸ ਹੁੰਦੇ ਨੇ ਸੱਚੇ ਪਾਤਸ਼ਾਹ ਦੇ। ਬਹੁਤ ਵਧੀਆ ਚੜ੍ਹਦੀ ਕਲਾ ਉਰੇ।
ਬਿਲਕੁਲ, ਕਿਵੇਂ ਦੇਖਦੇ ਹੋਗੇ ਕਿ ਜਿਹੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਥੇ ਪਹੁੰਚੇ ਸੀਗੇ ਤਾਂ ਕਿਸ ਤਰ੍ਹਾਂ ਦਾ ਇਤਿਹਾਸ ਸੀਗਾ ਜਿਹੜਾ ਅੱਜ, ਕਿਉਂਕਿ ਇਸ ਤੋਂ ਬਾਅਦ ਦਾ ਇਤਿਹਾਸ ਵੀ ਟੋਡਰਮਲ ਦੇ ਨਾਲ ਜੁੜਿਆ ਰਿਹਾ ਹੈਗਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਹਿਬ ਜਦੋਂ ਇੱਥੇ ਆਏ ਨੇ, ਤਿੰਨ ਸੌ ਸਿੰਘਾਂ ਦੇ ਸਮੇਤ ਇੱਥੇ ਆਏ ਨੇ ਜੀ। ਜਦੋਂ ਦੀਵਾਨ ਟੋਡਰਮੱਲ ਨੂੰ ਪਤਾ ਲੱਗਿਆ ਭਾਈ ਜੋਧ ਸਿੰਘ ਤੋਂ, ਜੋਧ ਸਿੰਘ ਇਸੇ ਨਗਰ ਦਾ ਰਹਿਣ ਵਾਲਾ ਸੀ, ਜਦੋਂ ਆ ਕੇ ਦਰਸ਼ਨ ਕੀਤੇ ਸੱਚੇ ਪਾਤਸ਼ਾਹ ਦੇ, ਭੁੱਖ ਲੱਗੀ ਦਰਸ਼ਨਾਂ ਦੀ, ਤਾਂਘ ਸੀ। ਸੱਚੇ ਪਾਤਸ਼ਾਹ ਅਰਦਾਸਾਂ ਕਰਦੇ ਰਹਿੰਦੇ ਸੀ, ਸਾਰੀ ਰਾਤ ਸੇਵਾ ਦੇ ਵਿੱਚ ਲੱਗੇ ਰਿਹਾ ਸਾਰਾ ਪਰਿਵਾਰ ਜੀ। ਜਦੋਂ ਸੱਚੇ ਪਾਤਸ਼ਾਹ ਤੋਂ ਆਗਿਆ ਮੰਗੀ, ਗਰੀਬ ਨਵਾਜ ਕਹਿਣ ਲੱਗੇ ਵੀ ਅਸੀਂ ਜਾਣਾ ਹੈ, ਤਾਂ ਸੱਚੇ ਪਾਤਸ਼ਾਹ ਨੂੰ ਕਹਿੰਦੇ, ਸੱਚੇ ਪਾਤਸ਼ਾਹ ਤੁਸੀਂ ਨਾ ਜਾਵੋ, ਸਾਡਾ ਇੱਥੇ ਮਨ ਹੋਰ ਕਰਦਾ ਤੁਹਾਡੀ ਸੇਵਾ ਕਰਨ ਨੂੰ। ਸੱਚੇ ਪਾਤਸ਼ਾਹ ਕਹਿੰਦੇ ਤੁਹਾਡੀ ਤੋਂ ਸੇਵਾ ਲਵਾਂਗੇ ਅਸੀਂ। ਤੇ ਇੱਥੋਂ ਫਿਰ ਤੁਹਾਨੂੰ ਪਤਾ ਹੀ ਆ ਫਿਰ ਅਸਥੀਆਂ ਕਿਵੇਂ ਦੀਵਾਨ ਟੋਡਰਮੱਲ ਨੇ ਇੱਥੇ ਪਹੁੰਚਾਈਆਂ ਨੇ ਉਹ ਸੇਵਾ ਲਈ। ਫਿਰ ਇੱਥੇ ਸੰਗਤ ਜਿਹੜੇ ਆਪਣੇ ਇੱਥੇ ਘੋੜਾ ਬੰਨਿਆ ਸੀ ਔਰ ਸੰਗਤ ਦਰਸ਼ਨ ਦੂਰੋਂ ਦੂਰੋਂ ਕਰਕੇ ਆਉਂਦੀ ਹੈ, ਇੱਥੋਂ ਤੱਕ ਵੀ ਦਿੱਲੀ, ਬਾਹਰਲੇ ਦੇਸ਼ਾਂ ਦੇ ਦੇ ਵਿੱਚੋਂ ਵੀ ਸੰਗਤ ਆਉਂਦੀ ਹੈ ਜੀ ਇੱਥੇ, ਤੇ ਆ ਕੇ ਸੱਚੇ ਪਾਤਸ਼ਾਹ ਦੀ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ।
ਤਾਂ ਦੀਵਾਨ ਟੋਡਰਮੱਲ ਦਾ ਵੀ ਜਿਹੜਾ ਪਿੰਡ ਹੈ ਇਹ ਦੱਸਿਆ ਜਾਂਦਾ ਹੈਗਾ, ਤਾਂ ਕਿਤੇ ਨਾ ਕਿਤੇ ਦੀਵਾਨ ਟੋਡਰਮੱਲ ਦਾ ਇਤਿਹਾਸ 'ਚ ਇੱਕ ਵੱਡਾ ਨਾਂ ਹੈਗਾ ਕਿ ਸਭ ਤੋਂ ਮਹਿੰਗੀ ਜ਼ਮੀਨ ਹੈ ਜਿਹੜੀ ਉਹਨਾਂ ਨੇ ਖਰੀਦ ਕੇ ਸਾਹਿਬਜ਼ਾਦਿਆਂ ਨੂੰ ਜਿਹੜਾ ਬਚਾਉਣ ਦੀ ਵੀ ਕੋਸ਼ਿਸ਼ ਉਹਨਾਂ ਨੇ ਕੀਤੀ, ਤਾਂ ਉਹਨਾਂ ਦੇ ਲਈ ਜਿਹੜੀ ਜ਼ਮੀਨ ਹੈਗੀ ਉਹ ਮੰਗੀ ਸੀਗੀ, ਤਾਂ ਉਸ ਨੂੰ ਲੈ ਕੇ ਵੀ ਕਿਹੜਾ ਪਿੰਡ ਦਾ ਨਾਮ ਹੈਗਾ ਜਾਂ ਗੁਰਦੁਆਰੇ ਦਾ ਨਾਮ ਹੈਗਾ ਦੂਰ ਤੱਕ ਜਾਣਿਆ ਜਾਂਦਾ।
ਹਾਂਜੀ, ਇਹ ਫਿਰ ਸਰਦਾ ਸੀ, ਉਹਨਾਂ ਨੇ ਗਏ ਗਏ ਤਾਂ ਉਹ ਬਚਾਉਣ ਵਾਸਤੇ ਸੀ ਵੀ, ਪਰ ਟਾਈਮ ਲੱਗ ਗਿਆ, ਜ਼ਮੀਨ ਵੇਚੀ, ਆਪਣੀ ਕੋਠੀ ਵੇਚੀ, ਘਰ-ਬਾਰ ਵੇਚਿਆ, ਟੂਮਾਂ ਵੇਚੀਆਂ, ਗਹਿਣੇ ਸਾਰਾ ਕੁਝ ਇਕੱਠਾ ਕਰਕੇ ਵੀ ਮੈਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੂੰ ਛਡਾ ਲਊਂਗਾ। ਪਰ ਉੱਥੇ ਭਾਣਾ ਬੀਤ ਗਿਆ ਸੀ, ਮਾਤਾ ਗੁਜਰ ਕੌਰ ਵੀ ਸ਼ਹੀਦ ਹੋ ਗਏ ਸੀ, ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ ਸੀ। ਫਿਰ ਜਦੋਂ ਉਹਨਾਂ ਨੇ ਇਹੀ ਵੀ ਮੈਂ ਹੁਣ ਇਹਨਾਂ ਦੇ ਸੰਸਕਾਰ ਦੀ ਸੇਵਾ ਕਰ ਲਵਾਂ, ਸ਼ਾਇਦ ਸੱਚੇ ਪਾਤਸ਼ਾਹ ਨੇ ਇਸੇ ਸੇਵਾ ਦੇ ਵਿੱਚ ਹੀ ਕਿਰਪਾ ਕੀਤੀ ਹੈ, ਜਿਹੜਾ ਧਨ ਦਿੱਤਾ ਹੈ।
ਬਿਲਕੁਲ,
ਫਿਰ ਉਹਨਾਂ ਨੇ ਸੰਸਕਾਰ ਦੇ ਟਾਈਮ ਤੁਹਾਨੂੰ ਪਤਾ ਹੀ ਹੈ ਵੀ ਪਹਿਲਾਂ ਤਾਂ ਮੋਹਰਾਂ ਵਿਛਾਈਆਂ, ਫਿਰ ਉਹਨੂੰ ਲਾਲਚ ਹੋ ਗਿਆ ਸੂਬੇ ਨੂੰ, ਫਿਰ ਕਹਿੰਦਾ ਨਾ ਮੈਂ ਤਾਂ ਟੇਢੀਆਂ ਕਰਕੇ ਲੈਣੀਆਂ ਨੇ। ਫਿਰ ਹਾਂ ਜਿੰਨਾ ਵੀ ਮਤਲਬ ਹੈ ਸੀ ਦੀਵਾਨ ਟੋਡਰਮੱਲ ਜੀ ਕੋਲੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਬਖਸ਼ਿਆ ਹੋਇਆ ਖਜ਼ਾਨਾ, ਉਹ ਸਾਰਾ ਦਾ ਸਾਰਾ ਵਿਛਾ ਕੇ ਉੱਥੇ ਸੰਸਕਾਰ ਵਾਲੀ ਜਗ੍ਹਾ ਉਹਨਾਂ ਨੇ ਮੁੱਲ ਲੈ ਲਈ, ਜੋ ਅੱਜ ਤੱਕ ਸਭ ਤੋਂ ਮਹਿੰਗੀ ਜ਼ਮੀਨ ਦੱਸੀ ਜਾਂਦੀ ਹੈ।
ਬਿਲਕੁਲ, ਸਭ ਤੋਂ ਮਹਿੰਗੀ ਜ਼ਮੀਨ ਜਿਹੜੀ ਦੀਵਾਨ ਟੋਡਰਮੱਲ ਨੇ ਜਿਹੜਾ ਸੰਸਕਾਰ ਦੇ ਲਈ ਖਰੀਦੀ ਸੀ, ਤਾਂ ਅੱਜ ਕਿਤੇ ਨਾ ਕਿਤੇ ਉਹ ਇਤਿਹਾਸ ਦੇ ਵਿੱਚ ਜਿਹੜਾ ਦਰਦ ਹੋ ਦਰਜ ਹੋ ਚੁੱਕੀਆਂ ਨੇ ਚੀਜ਼ਾਂ। ਤਾਂ ਅੱਜ ਵੀ ਜਿਹੜਾ ਇਹ ਗੁਰਦੁਆਰਾ ਹੈਗਾ, ਗੁਰਦੁਆਰੇ ਦੇ ਵਿੱਚ ਦੱਸਿਆ ਜਾਂਦਾ ਕਿ ਦੂਰੋਂ ਦੂਰੋਂ ਜਿਹੜੇ ਲੋਕ ਨੇਗੇ ਉਹ ਦਰਸ਼ਨ ਕਰਨ ਦੇ ਲਈ ਆਉਂਦੇ ਨੇ। ਜਿਹੜੇ ਆਸਤ ਸੀਗੇ ਉਹ ਵੀ ਜਿਹੜਾ ਇੱਥੋਂ ਪ੍ਰਧਾਨ ਸਾਹਿਬ ਨੇ ਦੱਸਿਆ ਹੈਗਾ ਕਿ ਉੱਨੀ ਸੌ ਇਕਾਨਵੇਂ ਦੇ ਵਿੱਚ ਰੱਖੇ ਗਏ ਸੀ, ਇੱਕ ਸਾਲ ਦੇ ਲਈ ਬਾਹਰ ਰੱਖੇ ਗਏ ਸੀਗੇ ਦਰਸ਼ਨਾਂ ਦੇ ਲਈ। ਤਾਂ ਵੱਡੀ ਗਿਣਤੀ 'ਚ ਲੋਕਾਂ ਨੇ ਜਿਹੜਾ ਉਰੇ ਆ ਕੇ ਦਰਸ਼ਨ ਕੀਤੇ, ਲੋਕਾਂ ਦੀਆਂ ਮਨੋਕਾਮਨਾਵਾਂ ਨੇ ਜਿਹੜੀਆਂ ਉਹ ਪੂਰੀਆਂ ਹੁੰਦੀਆਂ ਨੇ, ਇੱਥੇ ਅਰਦਾਸਾਂ ਕੀਤੀਆਂ ਜਾਂਦੀਆਂ ਨੇ। ਤਾਂ ਕਿਤੇ ਨਾ ਕਿਤੇ ਇੱਕ ਵੱਡਾ ਜਿਹੜਾ ਇਤਿਹਾਸ ਦੇ ਵਿੱਚ ਦਰਜ ਹੈ ਜਿਹੜਾ ਗੁਰਦੁਆਰਾ ਸਾਹਿਬ। DainikSavera ਟੀਵੀ ਤੋਂ ਕੁਲਵੀਰ ਸਿੰਘ, ਸੰਗਰੂਰ।